ਕੋਈ ਕਹਿ ਰਿਹਾ ਹੈ ਕੌਮ ਦਾ ਯੋਧਾ, ਅਜਿਹੇ ਪੋਸਟਰ ਬਣ ਰਹੇ ਨੇ, ਕੋਈ ਫੋਟੋਆਂ ਪਾ ਰਿਹਾ।
ਬਾਈ ਇਹ ਯੋਧਾ ਯਾਰ, ਤੁਸੀਂ ਦੱਸੋ ਯਾਰ ਕਿਹੜੀ ਗੱਲ ਕਰਦੇ ਹੋ ਬਾਈ ਯਾਰ। ਸਾਡੇ ਜਿਹੜੇ ਯੋਧੇ ਆ ਨਾ, ਉਹ ਕਦੇ ਔਰਤ ਤੇ ਹੱਥ ਨਹੀਂ ਚੱਕਦੇ ਯਾਰ। ਇਹ ਤੋਂ ਮਾਫੀਆ ਨਾ ਮੰਗੋ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਬੰਦੇ ਨੂੰ ਮਾਫੀਆ ਨਾ ਮੰਗਣ ਦੀ ਲੋੜ ਨਹੀਂ।
ਉਹ ਡਰਾ ਰਿਹਾ ਨਾ, ਚੌਵੀ ਘੰਟੇ ਦਾ ਅਲਟੀਮੇਟਮ ਦੇ ਰਿਹਾ ਕਿ ਮੈਂ ਬੰਦਾ ਮਾਰ ਦਿਆਂਗਾ।
ਗਰੀਬ ਨੂੰ ਟਾਰਗੇਟ ਕਿਉਂ ਕਰਦੇ ਨੇ? ਆਪਣੇ ਹਾਣ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜ ਕੇ ਦੇਖੋ, ਤੁਹਾਨੂੰ ਹਾਣ ਦੇ ਬਰਾਬਰ ਨਾਲ ਪੰਗਾ ਲਓ। ਮਰਦ ਨਾਲ ਪੰਗਾ ਕਿਉਂ ਨਹੀਂ ਲੈਂਦਾ ਤੂੰ? ਇਹ ਜਿਹੜੀਆਂ ਫਿਲਮਾਂ ਬਣਦੀਆਂ ਇਹਨਾਂ ਨੂੰ ਕਿਉਂ ਨਹੀਂ ਬੰਦ ਕਰਾਉਣਾ?
ਉਹਨੂੰ ਲੱਗਦਾ ਕਿ ਮਹਿਰੋਂ ਨੂੰ ਮਰਦ ਨਹੀਂ ਟੱਕਰਿਆ, ਜਨਾਨੀਆਂ ਨਾਲ ਇਸ ਤਰੀਕੇ ਕਾਰਵਾਈਆਂ ਪਾਉਣ ਲੱਗੇ।
ਅੰਮ੍ਰਿਤਸਰ ਖੁਰਦ ਸਿਰਸਾ ਪਿੰਡ 'ਚ ਇੱਕ ਗੁਰਦੁਆਰਾ ਸਾਹਿਬ ਦਾ, ਉਹਨਾਂ ਨੇ ਹੈਲਪ ਮੰਗੀ ਸੀ, ਅੱਜ ਤੱਕ ਹੈਲਪ ਕਰਨ ਲਈ ਨਹੀਂ ਬੰਦਾ ਗਿਆ।
ਜੀ।
ਕਹਿੰਦਾ ਪਹਿਲਾਂ ਪੈਟਰੋਲ ਲਈ, ਡੀਜ਼ਲ ਲਈ ਪੈਸੇ ਪਾ ਦਿਓ। ਉਹਨਾਂ ਦਾ ਫੋਨ ਚੱਕਣਾ ਬੰਦ ਕਰਤਾ ਸੀ, ਉੱਥੇ ਕਿਉਂ ਨਹੀਂ ਪਹੁੰਚਿਆ ਬੰਦਾ? ਜਲੰਧਰ ਯੂਨੀਵਰਸਿਟੀ ਦੀ ਗੱਲ ਕਰੀਏ, ਉੱਥੇ ਬਾਹਰ ਕੁੜੀਆਂ ਰਾਤ ਨੂੰ ਦੋ ਦੋ ਹਜ਼ਾਰ ਚ ਜਾਂਦੀਆਂ ਨੇ, ਉਹਨਾਂ ਨੂੰ ਰੋਕ ਲੈਂਦਾ ਯਾਰ, ਆਪਣਾ ਏਰੀਆ ਤਾਂ ਕਵਰ ਕਰ ਲੈਂਦਾ ਪਹਿਲਾਂ। ਤੁਸੀਂ ਬਠਿੰਡੇ ਦੀ ਆ ਕੇ ਗੱਲ ਕਰਦੇ ਹੋ, ਮਤਲਬ ਸੌ ਦੋ ਸੌ ਕਿਲੋਮੀਟਰ ਦੂਰ ਆ ਕੇ ਪਹਿਲਾਂ ਆਪਣੇ ਏਰੀਆ 'ਚ ਹੀ ਕਵਰ ਕਰ ਲੈਂਦਾ। ਇਹ ਕੌਣ ਹੈ ਮਾਰਨ ਵਾਲਾ ਬਾਈ? ਹਰ ਕਿਸੇ ਬੰਦੇ ਨੂੰ ਹਰ ਕਿਸੇ ਬੰਦੇ ਨੂੰ ਥ੍ਰੈਟ ਦਿੰਦਾ।
ਪਰ ਉਹ ਕਹਿੰਦੇ ਨਾ ਹੁਣ ਮੈਂ ਬਾਣਾ ਪਾਇਆ, ਮੇਰੇ ਕੋਲ ਲਾਇਸੈਂਸ ਆ ਗਿਆ, ਗੁਰੂ ਗੋਬਿੰਦ ਸਿੰਘ ਜੀ ਦਾ ਲਾਇਸੈਂਸ।
ਬਾਈ ਜੇ ਝੂਠ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਬਦਨਾਮ ਕਰਨ ਦੇ ਤੁਲਿਆ।
ਹੂੰ
ਉਹਨਾਂ ਦੇ ਤਾਂ ਜੁੱਤੀ ਦੇ ਬਰਾਬਰ ਵੀ ਨਹੀਂ ਬਈ, ਉਹਨਾਂ ਦੇ ਪਰਛਾਵੇਂ ਦੇ ਬਰਾਬਰ ਵੀ ਨਹੀਂ ਕਹਿ ਸਕਦਾ। ਇਹ ਤਾਂ ਕੱਲ ਦਾ ਛੋਕਰਾ ਯਾਰ।
ਸੰਸਕਾਰ ਇਹਦਾ ਕਮਲ ਕੌਰ ਦਾ ਸਿਰਫ ਇਹਦੀ ਮਾਂ ਤੇ ਇਹਦੀ ਭੈਣ ਵੱਲੋਂ ਕੀਤਾ ਗਿਆ। ਸਮਾਜ ਦੇ ਵਿੱਚ ਕੀ ਛਵੀ ਬਣ ਜਾਂਦੀ ਹੈ ਜਦੋਂ ਤੁਸੀਂ ਅਜਿਹੀਆਂ ਹਰਕਤਾਂ ਕਰਦੇ ਹੋ?
ਤੇ ਚਾਰ ਲੱਖ ਚੋਂ ਮੇਰੇ ਹਿਸਾਬ ਨਾਲ ਕਹਿੰਦੇ ਤੁਸੀਂ ਕਹਿੰਦੇ ਅੱਠ ਹੀ ਸੀਗੇ।
ਹੂੰ
ਫਿਰ ਉਹ ਮਤਲਬ ਉਹ ਨੰਗ ਬਣਾ ਦੇਖਦੇ ਸੀ ਇਹਦਾ।
ਸਿਰਫ ਉਹ ਨੰਗਾ ਦੇਖਣਾ ਚਾਹੁੰਦੇ ਸੀ, ਔਰਤ ਦਾ ਬਦਨ ਦੇਖਣਾ ਚਾਹੁੰਦੇ ਨੇ ਉਹ ਚਾਰ ਲੱਖ। ਇਹ ਕਮਲ ਕੌਰ ਜਿਹਦੀ ਗੱਲ ਹੋ ਰਹੀ ਹੈ, ਇਹਦੇ ਨਾਲ ਵੀ ਬਹੁਤ ਵਾਰੀ ਗੱਲ ਹੋਈ, ਅੰਮ੍ਰਿਤਪਾਲ ਨੇ ਵੀਡੀਓ ਵੀ ਪਾਈਆਂ, ਪਰ ਉਹ ਨਹੀਂ ਟਲੇ। ਯਾਨੀ ਕਿ ਉਹਨਾਂ ਨੂੰ ਪੈਸਾ ਜਾਂ ਸ਼ੋਹਰਤ ਜਿਹੜੀ ਹੈ ਉਹ ਉੱਤੇ ਹੋ ਚੁੱਕੀ ਸੀ ਸਮਾਜ ਨਾਲੋਂ।
ਜਿਹੜਾ ਇੱਕ ਔਰਤ ਆ ਬਾਅਦ ਚ ਬਣੀ ਹੈ, ਤਿਵਾਰੀ ਸੀਗੀ, ਕੁਛ ਏਦਾਂ ਦਾ ਨਾਂ ਸੀਗਾ। ਪੰਜਾਬੀ ਨਾਂ ਰੱਖ ਕੇ ਬੰਦਾ ਹਰ ਇੱਕ ਫੇਮਸ ਹੋ ਜਾਂਦਾ।
ਬਹੁਤ ਸਾਰੇ ਲੋਕ ਇਹ ਵੀ ਟਾਰਗੇਟ ਕਰ ਰਹੇ ਆ ਇਹ ਚੀਜ਼ ਨੂੰ ਕਿ ਪਹਿਲਾਂ ਮੁਸਲਮ ਸੀ, ਮੁਸਲਮ ਪਰਿਵਾਰ ਚ ਆਉਂਦਾ ਤੇ ਬਾਅਦ ਦੇ ਵਿੱਚ ਸਿੰਘ ਸਜਿਆ, ਕੋਈ ਕਹਿ ਰਿਹਾ ਸਟੇਟ ਦਾ ਬੰਦਾ, ਇਹੋ ਜਿਹੀਆਂ ਗੱਲਾਂ ਵੀ ਹੋ ਰਹੀਆਂ। ਜੀ।
ਜਦੋਂ ਆਪਣੇ ਧਰਮ ਦਾ ਹੀ ਨਹੀਂ ਹੋਇਆ ਤੇ ਦੂਜੇ ਧਰਮ ਦਾ ਕਿੱਥੋਂ ਹੋ ਜਾਊਗਾ ਬਾਈ?
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਅੰਮ੍ਰਿਤਪਾਲ ਸਿੰਘ ਮਹਿਰੋਂ ਲਗਾਤਾਰ ਵਿਵਾਦਾਂ ਦੇ ਵਿੱਚ, ਉਸ ਦਾ ਕਹਿਣਾ ਹੈ ਕਿ ਮੈਂ ਅਰੈਸਟ ਨਹੀਂ ਹੋਇਆ, ਮੈਂ ਬਾਗੀ ਹਾਂ, ਮੈਂ ਫਰਾਰ ਹਾਂ ਤੇ ਚਾਰ ਪੰਜ ਹੋਰਾਂ ਨੂੰ ਧਮਕੀ ਦੇ ਦਿੱਤੀ ਗਈ ਕਮਲ ਕੌਰ ਦੇ ਕਤਲ ਤੋਂ ਬਾਅਦ। ਤੇ ਹੁਣ ਹੁਣ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਉਸ ਦਾ ਪਰਿਵਾਰ ਵੀ ਅਰੈਸਟ ਕਰ ਲਿਆ ਗਿਆ, ਪੁਲਿਸ ਭਾਲ ਕਰ ਰਹੀ ਹੈ। ਮੇਰੇ ਨਾਲ ਬਾਈ ਸਿਮਰਨਜੀਤ ਸਿੰਘ ਨੇ, ਬਹੁਤ ਸਾਰੇ ਸਮਾਜਿਕ ਮਸਲਿਆਂ ਉੱਤੇ ਸਰਗਰਮ ਰਹਿੰਦੇ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਬਹੁਤ ਸਵਾਗਤ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ ਜੀ।
ਸਭ ਤੋਂ ਪਹਿਲਾਂ ਬਾਈ, ਜੋ ਤਾਜ਼ਾ ਕਾਰਵਾਈ ਪਈ ਹੈ, ਅੰਮ੍ਰਿਤਪਾਲ ਮਹਿਰੋਂ ਦੋ ਦਿਨ ਤੋਂ ਸੁਰਖੀਆਂ ਦੇ ਵਿੱਚ ਹੈ, ਜਿਸ ਤਰੀਕੇ ਉਸਨੇ ਕਿਹਾ ਕਿ ਮੈਂ ਬਾਗੀ ਹਾਂ, ਮਤਲਬ ਕਿ ਮੈਂ ਫਰਾਰ ਹਾਂ। ਹੁਣ ਉਸ ਦੀ ਭਾਲ ਚੱਲ ਰਹੀ ਹੈ ਤੇ ਉਸ ਦੇ ਪਰਿਵਾਰ ਨੂੰ, ਉਸ ਦੀ ਭੈਣ ਨੂੰ, ਉਸ ਦੇ ਬਾਪ ਨੂੰ, ਉਸ ਦੇ ਪਿਤਾ ਨੂੰ ਵੀ ਪੁਲਿਸ ਨੇ ਚੱਕ ਲਿਆ। ਕਿਸੇ ਦੀ ਧੀ ਭੈਣ ਨੂੰ ਚੱਕ ਲੈਣਾ ਜਾਂ ਪਿਓ ਨੂੰ ਚੱਕ ਲੈਣਾ ਬਿਨਾਂ ਕਿਸੇ ਪਰਚਾ ਦਰਜ ਕੀਤੇ, ਸਿਰਫ ਪੁੱਛਗਿੱਛ ਕਹਿ ਕੇ ਚੱਕਿਆ ਗਿਆ। ਕਿਵੇਂ ਦੇਖਦੇ ਹੋ ਕਾਰਵਾਈ?
ਬਈ ਦੇਖੋ, ਆਪਾਂ ਗੱਲ ਕਰੀਏ ਜਿਹੜਾ ਕਰੂਗਾ ਉਹ ਭਰੂਗਾ, ਪਹਿਲਾਂ ਤਾਂ ਗੱਲ ਇਹ ਹੈ।
ਜੀ।
ਤੇ ਜਿਹੜਾ ਉਹਨਾਂ ਦੇ ਮਾਪੇ ਨੂੰ ਜਾਂ ਭੈਣ ਨੂੰ ਚੱਕਿਆ, ਉਹ ਉਹਨਾਂ ਦਾ ਤਰੀਕਾ ਗਲਤ ਹੈ, ਉਹਨਾਂ ਨੂੰ ਨਹੀਂ ਚੱਕਣਾ ਚਾਹੀਦਾ।
ਹੂੰ
ਉਹਨਾਂ ਦਾ ਕਸੂਰ ਕੀ ਸੀਗਾ? ਕੋਈ ਨਹੀਂ, ਉਹਨਾਂ ਦਾ ਕਸੂਰ ਕੋਈ ਨਹੀਂ ਸੀਗਾ।
ਹੂੰ
ਤੇ ਸਜ਼ਾ ਅੰਮ੍ਰਿਤਪਾਲ ਮਹਿਰੋਂ ਨੂੰ ਮਿਲਣੀ ਚਾਹੀਦੀ ਸੀ, ਜਿਹਨੇ ਕੀਤਾ ਉਹਨੂੰ ਮਿਲਣੀ ਚਾਹੀਦੀ।
ਜੀ।
ਮਾਪੇ ਦਾ ਕੋਈ ਕਸੂਰ ਨਹੀਂ, ਨਾ ਭੈਣ ਦਾ ਨਾ ਭਰਾ ਦਾ ਕੋਈ ਕਸੂਰ ਨਹੀਂ ਸੀਗਾ।
ਹੂੰ
ਤੇ ਗੱਲ ਕਰੀਏ ਵੀ ਕਹਿੰਦਾ ਮੈਂ ਬਾਗੀ ਆ, ਵੀ ਕਿੱਥੋਂ ਤੱਕ ਭੱਜ ਲੈਣਗੇ, ਕਿਤੇ ਨਾ ਕਿਤੇ ਪੁਲਿਸ ਫੜੇਗੀ ਨਾ, ਉਹਨੂੰ ਤਾਂ ਅਰੈਸਟ ਕਰੇਗੀ ਨਾ।
ਜੀ। ਹੂੰ ਤੁਹਾਨੂੰ ਲੱਗਦਾ ਵੀ ਜੋ ਕੀਤਾ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ, ਇਹ ਇਹ ਨਹੀਂ ਹੋਣਾ ਚਾਹੀਦਾ ਸੀਗਾ?
ਇਹ ਗੱਲ ਦੋਨਾਂ ਪਾਸੇ ਦੀ ਲੈ ਕੇ ਚੱਲੀਏ, ਇੱਕ ਪਾਸੇ ਸਹੀ ਵੀ ਕੀਤਾ, ਦੂਜੇ ਪਾਸੇ ਗਲਤ ਵੀ ਕੀਤਾ।
ਹੂੰ
ਸਹੀ ਇਸ ਕਰਕੇ ਕੀਤਾ ਕਿ ਦੇਖੋ ਸਮਾਜਿਕ ਮੁੱਦਿਆਂ ਨੂੰ ਚੱਕਦੇ ਸੀਗੇ, ਗੱਲ ਹੱਕ ਦੀ ਕਰਦੇ ਸੀਗੇ, ਪੰਜਾਬੀਆਂ ਲਈ ਖੜਦੇ, ਹਰ ਧਰਮ ਲਈ ਖੜਦੇ ਸੀਗੇ। ਤੇ ਕੋਈ ਵੀ ਕੁੜੀ ਹੈ ਅਸ਼ਲੀਲ ਵੀਡੀਓ ਬਣਾ ਕੇ ਇੰਸਟਾ ਤੇ ਪਾ ਦਿੰਦੀ ਆ। ਸਾਡੀਆਂ ਵੀ ਫੈਮਲੀਆਂ ਨੇ ਯਾਰ, ਸਾਡੀਆਂ ਫੈਮਲੀਆਂ ਨੇ, ਹੋਰ ਬੱਚੇ ਨਵੀਂ ਜਨਰੇਸ਼ਨ, ਛੋਟੇ ਛੋਟੇ ਬੱਚੇ ਮੋਬਾਈਲ ਚਲਾਉਂਦੇ ਨੇ, ਉਹ ਕੀ ਦੇਖਦੇ ਨੇ? ਕੀ ਗੰਦਮੰਦ।
ਹੂੰ
ਕਿਤੇ ਨਾ ਕਿਤੇ ਕੁੜੀ ਵੀ ਗਲਤ ਸੀ ਕਿਤੇ ਨਾ ਕਿਤੇ ਕੁੜੀ ਵੀ ਗਲਤ ਸੀਗੀ, ਇਹ ਕਹਾਂਗੇ ਕਿਤੇ ਨਾ ਕਿਤੇ ਕੁੜੀ ਗਲਤ ਸੀਗੀ, ਕਿਉਂਕਿ ਜਿਹੜੀ ਇਦਾਂ ਦੀਆਂ ਅਸ਼ਲੀਲ ਵੀਡੀਓ ਪਾਉਂਦੇ ਜਾਂ ਮੁੰਡੇ ਜਾਂ ਕੁੜੀਆਂ, ਉਹ ਗਲਤ ਨੂੰ ਸਜ਼ਾ ਮਿਲਣੀ ਚਾਹੀਦੀ, ਪਰ ਸਜ਼ਾ ਦੇਣ ਦਾ ਤਰੀਕਾ ਗਲਤ ਸੀਗਾ।
ਜੀ, ਹੂੰ ਤੁਹਾਨੂੰ ਲੱਗਦਾ ਵੀ ਸਜ਼ਾ ਤਾਂ ਮਿਲਣੀ ਚਾਹੀਦੀ ਸੀ, ਪਰ ਉਹ ਸਜ਼ਾ ਕਤਲ ਨਹੀਂ ਹੋਣਾ ਚਾਹੀਦਾ ਸੀ, ਉਹ ਸਜ਼ਾ ਕਾਨੂੰਨਨ ਹੋਣੀ ਚਾਹੀਦੀ ਸੀ। ਪਰ ਉਹ ਕਹਿੰਦੇ ਨੇ ਕਿ ਕਾਨੂੰਨ ਤਾਂ ਕੋਈ ਕਾਰਵਾਈ ਨਹੀਂ ਕਰਦਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਪ੍ਰਸ਼ਾਸਨ ਨੇ ਨਹੀਂ ਕੀਤੀ, ਅਕਾਊਂਟ ਬਾਕੀਆਂ ਦੇ ਬੈਨ ਹੋ ਜਾਂਦੇ ਆ, ਬਹੁਤ ਸਾਰੇ ਜੋ ਪੋਲੀਟੀਕਲ ਮੁੱਦਿਆਂ ਤੇ ਗੱਲ ਕਰਦੇ ਆ, ਫਿਰ ਭਾਵੇਂ ਅੰਮ੍ਰਿਤਪਾਲ ਹੋਏ, ਹੁਣ ਇਹਦਾ ਮਹਿਰੋਂ ਦਾ ਵੀ ਅਕਾਊਂਟ ਬੈਨ ਹੋਇਆ, ਤਾਂ ਉਹਨਾਂ ਇਹ ਜਿਹੀਆਂ ਕੁੜੀਆਂ ਦਾ ਕਿਉਂ ਨਹੀਂ ਹੁੰਦਾ?
ਦੇਖੋ ਬਾਈ ਜੀ, ਗੱਲ ਦੋ ਚੀਜ਼ਾਂ ਹੈ ਜੀ। ਅੱਜ ਕੱਲ ਕੋਈ ਵੀ ਪੋਡਕਾਸਟ ਕਰੀਏ, ਉਹ ਚ ਕੋਈ ਇਦਾਂ ਦੀ ਚੀਜ਼ ਦਿਖਾ ਦਿਓ, ਵਾਇਰਲ ਹੋ ਜਾਊਗਾ।
ਜੀ।
ਕੋਈ ਗੰਦੀ ਚੀਜ਼ ਦਿਖਾ ਦੀ, ਉਹ ਵੀ ਵਾਇਰਲ ਹੋ ਜਾਊਗੀ, ਲੋਕ ਵਾਰ-ਵਾਰ ਦੇਖਣਗੇ।
ਹੂੰ
ਕੋਈ ਚੰਗੀ ਗੱਲ ਕੋਈ ਨਹੀਂ ਸੁਣਦਾ। ਜਿਵੇਂ ਕਿ ਵੀਡੀਓ 'ਚ ਹਰ 'ਚ ਗੰਦ ਪਾਉਂਦੇ ਦੇਖਦੇ ਸੀਗੇ, ਪਰ ਕੋਈ ਨਾ ਕੋਈ ਬੰਦੇ ਨੂੰ ਤਾਂ ਕੰਪਲੇਂਟ ਕਰਨੀ ਚਾਹੀਦੀ ਸੀਗੀ। ਉਹਨਾਂ ਦਾ ਅਕਾਊਂਟ ਬੰਦ ਹੋ ਆਰਾਮ ਨਾਲ ਹੋ ਜਾਂਦਾ। ਕਿੱਡੀ ਕੁ ਵੱਡੀ ਸਾਈਬਰ ਨੂੰ ਤੁਸੀਂ ਐਪਲੀਕੇਸ਼ਨ ਦਿੰਦੇ, ਸਾਈਬਰ ਬੈਠੀ ਹੈ, ਇੰਟੈਲੀਜੈਂਸ ਬੈਠੀ ਹੈ, ਸੀਆਈਡੀ ਬੈਠੀ, ਤੁਸੀਂ ਕਿਸੇ ਨੂੰ ਵੀ ਕੰਪਲੇਂਟ ਤਾਂ ਕਰਦੇ ਤਦ ਹੀ ਬੰਦ ਹੁੰਦਾ। ਕਿਸੇ ਨੇ ਕੰਪਲੇਂਟ ਨਹੀਂ ਬੰਦ ਕੀਤੀ, ਉਲਟਾ ਉਹਨੂੰ ਸਮਝਾਉਣ ਦੇ ਧਮਕਾਉਣਾ ਸ਼ੁਰੂ ਕਰ ਦਿੰਦੇ ਆ।
ਹੂੰ ਜੀ।
ਇਹ ਤਰੀਕਾ ਗਲਤ ਹੈ, ਤਰੀਕਾ ਸਹੀ ਨਹੀਂ।
ਹੂੰ ਤੇ ਪਰ ਉਹ ਕਹਿੰਦੇ ਆ ਨਾ ਕਿ ਦੇਖੋ ਮੈਂ ਪਿਆਰ ਨਾਲ ਪਹਿਲਾਂ ਸਮਝਾਇਆ ਸੀ, ਪਰ ਦੀਪਿਕਾ ਲੁਥਰਾ ਨਾਲ ਵੀ ਵੀਡੀਓ ਆਈ ਸੀ, ਉਹਦੇ ਵਿੱਚ ਵੀ ਉਸ ਨੂੰ ਪਿਆਰ ਨਾਲ ਸਮਝਾਉਂਦੇ, ਉਹ ਕੁੜੀ ਮਾਫੀ ਵੀ ਮੰਗਦੀ ਹੈ। ਇਹ ਕਮਲ ਕੌਰ ਜਿਹਦੀ ਗੱਲ ਹੋ ਰਹੀ ਹੈ, ਇਹਦੇ ਨਾਲ ਵੀ ਬਹੁਤ ਵਾਰੀ ਗੱਲ ਹੋਈ, ਅੰਮ੍ਰਿਤਪਾਲ ਨੇ ਵੀਡੀਓ ਵੀ ਪਾਈਆਂ, ਪਰ ਉਹ ਨਹੀਂ ਟਲੇ। ਯਾਨੀ ਕਿ ਉਹਨਾਂ ਨੂੰ ਪੈਸਾ ਜਾਂ ਸ਼ੋਹਰਤ ਜਿਹੜੀ ਹੈ ਉਹ ਉੱਤੇ ਹੋ ਚੁੱਕੀ ਸੀ ਸਮਾਜ ਨਾਲੋਂ।
ਦੇਖੋ, ਕਮਲ ਦੀ ਗੱਲ ਕਰੀਏ, ਕੌਰ ਜਿਹੜਾ ਇਹ ਕੌਰ ਤਾਂ ਬਾਅਦ ਚ ਬਣੀ ਹੈ, ਤਿਵਾਰੀ ਸੀਗੀ, ਕੁਛ ਐਦਾਂ ਦਾ ਨਾਂ ਸੀਗਾ।
ਜੀ।
ਪੰਜਾਬੀ ਨਾਂ ਰੱਖ ਕੇ ਬੰਦਾ ਹਰ ਇੱਕ ਫੇਮਸ ਹੋ ਜਾਂਦਾ।
ਹੂੰ।
ਕੁੜੀ ਚਲੋ ਘਰ ਚਲਾ ਰਹੀ, ਤਿੰਨ ਚਾਰ ਘਰ ਉਹਦੇ ਸਿਰ ਤੇ ਚੱਲਦੇ ਸੀਗੇ, ਪਰ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਲੀਅਰ ਕਰ ਚੁੱਕਿਆ ਕਿ ਇਹਨਾਂ ਨੂੰ ਕਿਤੇ ਨਾ ਕਿਤੇ ਅੰਮ੍ਰਿਤਪਾਲ ਮਹਿਰੋਂ ਨੇ ਜੇ ਸਮਝਾਤਾ ਸੀਗਾ, ਚਲੋ ਠੀਕ ਹੈ, ਮੰਨਦੇ ਆ ਕਿ ਸਮਝਾਤਾ, ਉਹ ਕੰਪਲੇਂਟ ਵੀ ਕਰ ਸਕਦਾ ਸੀਗਾ।
ਜੀ।
ਪੁਲਿਸ ਕੰਪਲੇਂਟ ਕਰ ਸਕਦੇ, ਸਾਈਬਰ ਦੇ ਸਕਦੇ ਸੀ, ਇੰਟੈਲੀਜੈਂਸ ਰਿਪੋਰਟ ਦੇ ਦਿੰਦਾ ਸੀ, ਇਹ ਦਿੰਦਾ ਕਿ ਇਹ ਚੀਜ਼ ਬੈਨ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ। ਇੱਕ ਵਾਰ ਸਮਝਾਉਣਾ ਤਾਂ ਚਾਹੀਦਾ, ਕਾਨੂੰਨ ਤਰੀਕੇ ਨਾਲ ਸਮਝਾਉਣਾ ਚਾਹੀਦਾ ਸੀ ਬਾਈ।
ਇਹ ਇੱਕ ਗੱਲ ਅ, ਬਹੁਤ ਸਾਰੇ ਲੋਕ ਇਹ ਵੀ ਚੁੱਕ ਰਹੇ ਨਾ ਕਿ ਅ, ਮੰਨਿਆ ਕਿ ਤਿੰਨ ਚਾਰ ਘਰ ਚਲਾਉਣ ਵਾਲੀ ਗੱਲ ਸਾਹਮਣੇ ਆ ਰਹੀ ਹੈ, ਪਰ ਕੀ ਕੋਈ ਆਪਣੀ ਧੀ ਭੈਣ ਨੂੰ ਇਹ ਕਹਿ ਦੇਗਾ ਕਿ ਤੁਸੀਂ ਅਜਿਹੀਆਂ ਕੰਮ ਕਰਕੇ ਘਰ ਚਲਾਓ? ਕਮਾਈ ਦੇ ਹੋਰ ਬਹੁਤ ਤਰੀਕੇ ਨੇ, ਕੋ- ਲੋਕੀ ਝੋਨਾ ਵੀ ਲਾਉਂਦੇ ਆ, ਲੋਕੀ ਸਫਾਈਆਂ ਵੀ ਕਰਦੇ ਲੋਕਾਂ ਘਰੇ, ਪੈਸਾ ਤਾਂ ਆ ਜਾਂਦਾ, ਰੋਟੀ ਪਾਣੀ ਨੂੰ ਤਾਂ ਆ ਹੀ ਜਾਂਦਾ।
ਬਈ ਜੀ, ਗੱਲ ਪੈਸੇ ਦੀ ਕਰੀਏ, ਦਸ ਦਸ ਹਜ਼ਾਰ ਨਾਲ ਜਾਂ ਪੰਦਰਾਂ ਹਜ਼ਾਰ ਨਾਲ ਅੱਜ ਦੀ ਡੇਟ 'ਚ ਗੁਜ਼ਾਰਾ ਨਹੀਂ ਹੈ, ਉਹ ਤੁਹਾਨੂੰ ਵੀ ਪਤਾ ਹੈ।
ਹੂੰ ਹੂੰ
ਤੇ ਗੱਲ ਜੇ ਆਪਾਂ ਜੇ ਤਰੀਕਾ ਗਲਤ ਸੀਗਾ ਉਹਨਾਂ ਦਾ ਵੀਡੀਓ ਬਣਾਉਣ ਦਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਿਆ ਕਿ ਤਰੀਕਾ ਗਲਤ ਸੀਗਾ ਉਹਨਾਂ ਦਾ, ਠੀਕ ਹੈ ਯਾਰ, ਉਹ ਉਹਦੇ ਹਿਸਾਬ ਨਾਲ ਉਹਨੂੰ ਜੋ ਵੀ ਇਨਕਮ ਆਉਂਦੀ ਸੀ, ਜਾਂ ਇੰਸਟਾ ਤੋਂ ਆਉਂਦੀ ਸੀ, ਜਾਂ Facebook ਤੋਂ ਆਉਂਦੀ ਜਾਂ YouTube ਤੋਂ ਆਉਂਦੀ ਸੀਗੀ, ਉਸ ਨਾਲ ਉਹ ਗੁਜ਼ਾਰਾ ਕਰਦੀ ਸੀ।
ਜੀ।
ਠੀਕ ਹੈ, ਮਤਲਬ ਮਹਿਰੋਂ ਦੀ ਗੱਲ ਕਰੀਏ ਵੀ ਉਹਨਾਂ ਦਾ ਤਰੀਕਾ ਗਲਤ ਸੀਗਾ, ਮੈਨੂੰ ਨਹੀਂ ਚੰਗਾ ਲੱਗਿਆ ਕਿ ਕਿਤੇ ਨਾ ਕਿਤੇ ਉਹ ਵੀ ਗਲਤ ਹੋ ਸਕਦੇ ਨੇ ਕਿ ਉਹ ਤੋਂ ਬਾਅਦ ਆਪਣੇ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ ਕਹਿ ਦਿੰਦੇ ਆ ਕਿ ਅਸੀਂ ਸੋਧਾ ਲਾਤਾ, ਗਲਤ ਗੱਲ ਹੈ।
ਹੂੰ। ਤੁਹਾਨੂੰ ਲੱਗਦਾ ਇਹ ਸੌਦਾ ਨਹੀਂਗਾ ਇਹ?
ਕਿਤੇ ਨਾ ਕਿਤੇ ਗਲਤ।
ਕਿਉਂਕਿ ਬੂਟਾ ਸਿੰਘ ਹੋਣਾ ਨੇ ਅ, ਇੱਕ ਲਾਈਵ ਹੋ ਕੇ ਆਖਿਆ ਕਿ ਉਸ ਕੁੜੀ ਦਾ ਰੇਪ ਵੀ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਕਿ ਰੇਪ ਕੀਤਾ ਗਿਆ, ਹਾਲਾਂਕਿ ਇਸ ਗੱਲ ਦਾ ਕੋਈ ਪੁਸ਼ਟੀ ਨਹੀਂ ਹੋਈ, ਕੋਈ ਸਬੂਤ ਨਹੀਂ ਸਾਹਮਣੇ ਆਇਆ, ਪਰ ਇਹ ਦੋਸ਼ ਵੱਡਾ।
ਫਿਰ ਦੇਖੋ, ਜੇ ਦੋਸ਼ ਵੱਡਾ ਬਾਈ ਜੀ, ਤੁਸੀਂ ਬਿਲਕੁਲ ਔਨ ਕੈਮਰੇ ਰਿਕਾਰਡ ਕਹਿ ਰਹੇ ਆ, ਆਪਾਂ ਗੱਲ ਕਰਦੇ ਪਏ ਆ ਕਿ ਕਿਤੇ ਨਾ ਕਿਤੇ ਦੇਖੋ ਫਿਰ ਸਿੱਖੀ ਕਿੱਥੇ ਰਹਿ ਗਈ ਸਾਡੀ, ਸਿੱਖੀ ਕਿੱਥੇ ਰਹਿ ਗਈ?
ਹੂੰ।
ਆਪਾਂ ਗੱਲ ਕਰਦੇ ਸਿੱਖਾਂ ਦੀ, ਸਿੱਖ ਪ੍ਰਚਾਰ ਦੀ, ਫਿਰ ਕਿੱਥੇ ਰਹਿ ਗਈ ਬਾਈ? ਜੇ ਤੁਸੀਂ ਪਹਿਲਾਂ ਹੀ ਰੇਪ ਕਰ ਚੁੱਕੇ ਹੋ, ਕਿੱਥੇ ਰਹਿ ਗਏ ਤੁਹਾਡੀ, ਕਿੱਥੇ ਇਨਸਾਨੀਅਤ ਮਰ ਗਈ ਹੈ, ਕਿੱਥੇ ਇਨਸਾਨੀਅਤ ਮਰ ਗਈ ਹੈ ਦੱਸੋ ਤੁਸੀਂ।
ਹੂੰ।
ਆਪਣੇ ਪੰਜਾਬ 'ਚ ਇੰਨੀਆਂ ਵੈਬਸਾਈਟਾਂ ਨੇ, ਉੱਤੇ ਪੋਰਨ ਵੀਡੀਓ ਪੈਂਦੀਆਂ ਨੇ ਯਾਰ, ਉਹਨਾਂ ਨੂੰ ਬੰਦ ਕਰਾ ਦਿੰਦਾ। ਜਲੰਧਰ ਯੂਨੀਵਰਸਿਟੀ ਦੀ ਗੱਲ ਕਰੀਏ, ਉੱਥੇ ਬਾਹਰ ਕੁੜੀਆਂ ਰਾਤ ਨੂੰ ਦੋ ਦੋ ਹਜ਼ਾਰ ਚ ਜਾਂਦੀਆਂ ਨੇ, ਉਹਨਾਂ ਨੂੰ ਰੋਕ ਲੈਂਦਾ ਯਾਰ, ਆਪਣਾ ਏਰੀਆ ਤਾਂ ਕਵਰ ਕਰ ਲੈਂਦਾ ਪਹਿਲਾਂ।
ਹੂੰ।
ਤੁਸੀਂ ਬਠਿੰਡੇ ਦੀ ਆ ਕੇ ਗੱਲ ਕਰਦੇ ਹੋ, ਮਤਲਬ ਸੌ ਦੋ ਸੌ ਕਿਲੋਮੀਟਰ ਦੂਰ ਆ ਕੇ ਪਹਿਲਾਂ ਆਪਣੇ ਏਰੀਆ 'ਚ ਹੀ ਕਵਰ ਕਰ ਲੈਂਦੇ, ਉਹ ਤਾਂ ਕੀਤਾ ਨਹੀਂ।
ਜੀ। ਤੁਹਾਨੂੰ ਲੱਗਦਾ ਕਿ ਅ, ਫਿਰ ਇਹਦੇ ਪਿੱਛੇ ਮਨਸ਼ਾ ਕੀ ਸੀ, ਉਹਨਾਂ ਵੱਲੋਂ ਇਹ ਕਾਰਵਾਈ ਕਿਉਂ ਕੀਤੀ ਗਈ? ਕਿਉਂਕਿ ਬਹੁਤ ਸਾਰੇ ਕਹਿੰਦੇ ਆ ਕਿ ਕਮਜ਼ੋਰ ਨੂੰ, ਗਰੀਬ ਨੂੰ ਟਾਰਗੇਟ ਕੀਤਾ। ਐ ਤਾਂ ਬਾਲੀਵੁੱਡ ਦੇ ਵਿੱਚ ਵੀ ਬਹੁਤ ਸਾਰੀਆਂ ਐਕਟ੍ਰੈਸਸ ਨੇ ਜੋ ਇਹੀ ਕੋਸ਼ਿਸ਼ ਕਰਦੀਆਂ।
ਬਿਲਕੁਲ ਸਹੀ ਗੱਲ ਹੈ ਵੀਰੇ, ਗਰੀਬ ਨੂੰ ਟਾਰਗੇਟ ਕਿਉਂ ਕਰਦੇ ਨੇ?
ਹੂੰ
ਕਿ ਉਹਨਾਂ ਦਾ ਕੋਈ ਅੱਗੇ ਪਿੱਛੇ ਦੇਖਣ ਵਾਲਾ ਨਹੀਂ ਹੈ? ਇਹੀ ਕਹਿ ਸਕਦੇ ਕਿ ਉਹਨਾਂ ਦਾ ਅੱਗੇ ਪਿੱਛੇ ਕੋਈ ਦੇਖਣ ਵਾਲਾ ਨਹੀਂ ਹੈ ਉਹਨਾਂ ਨੂੰ? ਕਿ ਆਪਣੇ ਹਾਣ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜ ਕੇ ਦੇਖੋ, ਤੁਹਾਨੂੰ ਹਾਣ ਦੇ ਬਰਾਬਰ ਨਾਲ ਪੰਗਾ ਲਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਚੀਜ਼ ਕਿ ਤੁਸੀਂ ਕਿਹਦੇ ਨਾਲ ਪੰਗਾ ਲੈ ਰਹੇ ਹੋ।
ਹੂੰ।
ਤੇ
ਤੁਹਾਨੂੰ ਤੁਹਾਨੂੰ ਲੱਗਦਾ ਕਿ ਮਹਿਰੋਂ ਨੂੰ ਮਰਦ ਨਹੀਂ ਟੱਕਰਿਆ, ਜਨਾਨੀਆਂ ਨਾਲ ਇਸ ਤਰੀਕੇ ਕਾਰਵਾਈਆਂ ਪਾਉਣ ਲੱਗੇ?
ਬਿਲਕੁਲ ਵੀਰੇ, ਇਹ ਗੱਲ ਸੱਚ ਹੈ ਕਿ ਇਹ ਯਾਰ ਤੂੰ ਮਰਦਾ ਹੈ ਤੂੰ ਇੱਕ ਯਾਰ, ਬੜੇ ਬੜੇ ਤੂੰ ਵਾਅਦੇ ਕਰਦਾ, ਮਰਦ ਨਾਲ ਪੰਗਾ ਕਿਉਂ ਨਹੀਂ ਲੈਂਦਾ ਤੂੰ?
ਹੂੰ ਹੂੰ।
ਇਹ ਜਿਹੜੀਆਂ ਫਿਲਮਾਂ ਬਣਦੀਆਂ ਇਹਨਾਂ ਨੂੰ ਕਿਉਂ ਨਹੀਂ ਬੰਦ ਕਰਾਉਣਾ? ਤੂੰ ਕੁੜੀਆਂ ਨੂੰ ਟਾਰਗੇਟ ਕਿਉਂ ਕਰਦਾ ਪਿਆ ਇਸ ਟਾਈਮ?
ਹੂੰ
ਕਦੇ ਤੂੰ ਲੁਥਰਾ ਨੂੰ ਪਹੁੰਚ ਜਾਂਦਾ, ਕਦੇ ਤੂੰ ਕਿਸੇ ਕੋਲ ਪਹੁੰਚ ਜਾਂਦਾ, ਕਦੇ ਕਿਸੇ ਕੋਲ ਪਹੁੰਚ ਜਾਂਦਾ। ਗੱਲ ਕਰੀਏ ਇੱਕ ਅੰਮ੍ਰਿਤਸਰ ਖੁਰਦ ਸਿਰਸਾ ਪਿੰਡ 'ਚ ਇੱਕ ਗੁਰਦੁਆਰਾ ਸਾਹਿਬ ਦਾ, ਇਹਨੂੰ ਉਹਨਾਂ ਨੇ ਹੈਲਪ ਮੰਗੀ ਸੀ, ਅੱਜ ਤੱਕ ਹੈਲਪ ਕਰਨ ਲਈ ਨਹੀਂ ਬੰਦਾ ਗਿਆ।
ਜੀ
ਕਹਿੰਦਾ ਪਹਿਲਾਂ ਪੈਟਰੋਲ ਲਈ ਡੀਜ਼ਲ ਲਈ ਪੈਸੇ ਪਾ ਦਿਓ,
ਹੂੰ ਮਹਿਰੋਂ ਨੇ ਪੈਸੇ ਮੰਗੇ ਸੀ।
ਮੰਗੇ ਸੀ, ਉਹਨਾਂ ਦਾ ਫੋਨ ਚੱਕਣਾ ਬੰਦ ਕਰਤਾ ਸੀ।
ਹੂੰ
ਅੰਮ੍ਰਿਤਸਰ ਖੁਰਦ ਜੋ ਕਿ ਸਿਰਸਾ ਡਿਸਟ੍ਰਿਕਟ ਦੇ ਵਿੱਚ ਸੰਬੰਧ ਹੈ, ਨਹੀਂ ਹਰਿਆਣਾ, ਉੱਥੇ ਕਿਉਂ ਨਹੀਂ ਪਹੁੰਚਿਆ ਬੰਦਾ?
ਹੂੰ
ਜੇ ਤੂੰ ਸਮਾਜਿਕ ਮੁੱਦਿਆਂ ਦੀ ਗੱਲ ਕਰਦਾ, ਧਰਮ ਦੀ ਗੱਲ ਕਰਦਾ ਸੀਗਾ, ਸੱਚ ਲਈ ਖੜਦਾ ਸੀਗਾ, ਯਾਰ ਤੂੰ ਗੁਰਦੁਆਰੇ 'ਚ ਕਿਉਂ ਨਹੀਂ ਗਿਆ?
ਬਈ ਜਿਵੇਂ ਤੁਸੀਂ ਅੱਗੇ ਜ਼ਿਕਰ ਕੀਤਾ ਕਿ ਤਿਵਾੜੀ ਨਾਮ ਸੀ, ਕਮਲ ਕੌਰ ਉਹਦਾ ਨਾਮ ਹੀ ਨਹੀਂ ਸੀ, ਕੌਰ ਉਹਨੇ ਲਾਇਆ। ਕੌਰ ਤਾਂ ਕੌਰ ਤੇ ਸਿੰਘ ਦੋ ਲਫ਼ਜ਼ ਗੁਰੂ ਸਾਹਿਬਾਨਾਂ ਨੇ ਦਿੱਤੇ ਸੀ, ਉਹਦੇ ਮਾਇਨੇ ਤੇ ਉਹਦੇ ਮਤਲਬ ਬਹੁਤ ਵੱਡੇ ਨੇ, ਪਰ ਕੌਰ ਲਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਨੰਗੇ ਹੋ ਕੇ ਵੀਡੀਓ ਬਣਾਉਣ ਲੱਗ ਜਾਓ, ਇਹਨੂੰ ਕਿਵੇਂ ਦੇਖਦੇ ਹੋ? ਇਹਦੇ ਪਿੱਛੇ ਕੀ ਸਮਝ ਹੈ, ਕਿਉਂ ਕਿਉਂ ਕੀਤਾ ਜਾਂਦਾ ਇਹ?
ਤੁਸੀਂ ਪੰਜਾਬੀ ਨਾਂ ਦੀ ਵਰਤੋਂ ਕੀਤੀ ਆ, ਉਹ ਤਰੀਕਾ ਵੀ ਗਲਤ ਹੈ ਇਹਨਾਂ ਦਾ ਕਿਤੇ ਨਾ ਕਿਤੇ ਦੇਖਿਆ ਜਾਵੇ। ਇਹਨੂੰ ਇਦਾਂ ਦੀ ਵੀਡੀਓ ਨਹੀਂ ਪਾਣੀ ਚਾਹੀਦੀ ਸੀ, ਕਿਤੇ ਨਾ ਕਿਤੇ ਉਹ ਕੁੜੀ ਵੀ ਗਲਤ ਸੀਗੀ।
ਹੂੰ ਜੀ।
ਯਾਰ ਕਿਸੇ ਨੰਗੀਆਂ ਵੀਡੀਓ ਪਾ ਕੇ ਤੁਸੀਂ ਕਿਆ ਪੰਜਾਬ ਨੂੰ ਕਿਆ ਦੇਣਾ ਚਾਹੁੰਦੇ ਹੋ, ਕਿਆ ਉਹ ਮੈਨੂੰ ਸਮਝ ਨਹੀਂ ਆਈ ਇਸ ਚੀਜ਼ ਦੀ ਬਈ।
ਹੂੰ ਉਹ ਵੀ ਆਪਣੇ ਨਾਮ ਪਿੱਛੇ ਕੌਰ ਲਾ ਕੇ ਤੇ ਬਈ ਹਸ਼ਰ ਜੋ ਹੋਇਆ ਉਹ ਵੀ ਇੱਕ ਸਿੱਖਿਆ ਜਿਹੜੇ ਦਰਸ਼ਕ ਦੇਖ ਰਹੇ ਨੇ।
ਆਪਣੇ ਨਾਮ ਕੌਰ ਲਾ ਕੇ ਆਪਣੇ ਨਾਮ ਦੇ ਪਿੱਛੇ
ਸੰਸਕਾਰ ਇਹਦਾ ਕਮਲ ਕੌਰ ਦਾ ਸਿਰਫ ਇਹਦੀ ਮਾਂ ਤੇ ਇਹਦੀ ਭੈਣ ਵੱਲੋਂ ਕੀਤਾ ਗਿਆ, ਤੀਜਾ ਉੱਥੇ ਕੋਈ ਬੰਦਾ ਨਹੀਂ ਸੀ, ਕੋਈ ਰਿਸ਼ਤੇਦਾਰ ਨਹੀਂ ਸੀ, ਕੋਈ ਦੋਸਤ ਨਹੀਂ ਸੀ, ਕੋਈ ਆਂਢੀ ਗੁਆਂਢੀ ਨਹੀਂ ਸੀ, ਇੱਥੋਂ ਤੱਕ ਕਿ ਮੀਡੀਆ ਵਾਲਾ ਵੀ ਨਹੀਂ ਸੀ, ਪੁਲਿਸ ਵਾਲੇ ਵੀ ਨਹੀਂ ਸੀ। ਸਿਰਫ ਇਹਨਾਂ ਦੋ ਜਣੀਆਂ ਨੇ, ਦੋ ਔਰਤਾਂ ਨੇ ਆਪਣੀ ਧੀ ਦਾ, ਆਪਣੀ ਭੈਣ ਦਾ ਸੰਸਕਾਰ ਕੀਤਾ। ਸਮਾਜ ਦੇ ਵਿੱਚ ਕੀ ਛਵੀ ਬਣ ਜਾਂਦੀ ਹੈ ਜਦੋਂ ਤੁਸੀਂ ਅਜਿਹੀਆਂ ਹਰਕਤਾਂ ਕਰਦੇ ਹੋ ਕਿ ਪੈਸੇ ਪਿੱਛੇ ਲੱਗ ਕੇ?
ਜੇ ਕੋਈ ਚੰਗਾ ਕੰਮ ਕੀਤਾ ਹੁੰਦਾ ਤਾਂ ਪਬਲਿਕ ਖੜੀ ਹੋਣੀ ਸੀ ਮਗਰ, ਮੀਡੀਆ ਵੀ ਕਵਰ ਕਰਦਾ ਹੁੰਦਾ ਉਹਨੂੰ, ਤੇ ਹੋਰ ਲੋਕ ਬਹੁਤ ਜੁੜੇ ਹੋਣੇ ਸੀ। ਮਤਲਬ ਕਹਿੰਦੇ ਸੁਣਨੇ ਚ ਤਾਂ ਇਹ ਚਾਰ ਲੱਖ ਫੋਰਨ ਵੱਲ ਸੀਗੇ ਸ਼ਾਇਦ, ਤੇ ਚਾਰ ਲੱਖ ਚੋਂ ਮੇਰੇ ਹਿਸਾਬ ਨਾਲ ਕਹਿੰਦੇ ਤੁਸੀਂ ਕਹਿੰਦੇ ਅੱਠ ਹੀ ਸੀਗੇ।
ਜੀ ਜੀ ਹੂੰ
ਫਿਰ ਉਹ ਮਤਲਬ ਉਹ ਨੰਗਪਣਾ ਦੇਖਦੇ ਸੀ ਇਹਦਾ, ਨਾਲ ਥੋੜੀ ਖੜੇ ਇਹਦੇ, ਉਹ ਨੰਗਪਣਾ ਦੇਖਦੇ ਸੀਗੇ, ਦੇਖ ਕੇ ਆਪਣੇ ਵੀਡੀਓ ਲਾਈਕ ਕਰਕੇ ਬਸ ਕਮੈਂਟ ਕਰਕੇ ਆਪਣਾ ਛੱਡ ਦਿੰਦੇ ਸੀ।
ਹੂੰ
ਜੇ
ਤੇ ਚਾਰ ਲੱਖ ਫਾਲੋਅਰ ਸੀ, ਸੰਸਕਾਰ ਕਰਨ ਚਾਰ ਜਣੇ ਵੀ ਨਹੀਂ ਆਏ।
ਬਿਲਕੁਲ
ਉਹ ਸਿਰਫ ਉਹ ਨੰਗਾ ਦੇਖਣਾ ਚਾਹੁੰਦੇ ਸੀ, ਔਰਤ ਦਾ ਬਦਨ ਦੇਖਣਾ ਚਾਹੁੰਦੇ ਨੇ ਉਹ ਚਾਰ ਲੱਖ ਜਾਂ ਹੋਰ ਲੱਖਾਂ ਜੋ ਵੱਖ-ਵੱਖ ਫਾਲੋਅਰ ਹੁੰਦੇ ਨੇ ਅਜਿਹੀਆਂ ਕੁੜੀਆਂ ਦੇ।
ਬਿਲਕੁਲ ਬਿਲਕੁਲ ਇਹੀ ਕਹਿ ਸਕਦੇ। ਇਹੀ ਬਸ ਇਹੀ ਦੇਖਣਾ ਚਾਹੁੰਦੇ ਸੀਗੇ ਕਿ ਨੰਗ ਦੇਖਣਾ ਪਸੰਦ ਕਰਦੇ ਨੇ ਅੱਜ ਕੱਲ੍ਹ ਦੇ ਲੋਕ। ਮੈਂ ਤਾਂ ਇਹੀ ਕਹਾਂਗਾ ਯਾਰ ਬਾਈ, ਹੋਰ ਤਾਂ ਕੋਈ ਜੇ ਕੋਈ ਚੰਗੀ ਵੀਡੀਓ ਗੁਰਬਾਣੀ ਨੂੰ ਜਾਂ ਸਿੱਖੀ ਪ੍ਰਚਾਰ ਨੂੰ ਲੈ ਕੇ ਕੋਈ ਨਹੀਂ ਦੇਖਦਾ ਬਈ।
ਹੂੰ ਇੱਕ ਹੋਰ ਅਜਿਹੀ ਇਨਫਲੂਐਂਸਰ ਹੈ, ਉਹਦਾ ਨਾਮ ਸੁਰੀਲੀ ਆ। ਉਹਨੇ ਵੀ ਇੱਕ ਵੀਡੀਓ ਪਾਈ, ਉਹ ਕਹਿੰਦੀ ਕਿ ਮੈਂ ਇੱਕ ਗਾਣਾ ਕੀਤਾ ਸੀ ਜੋ ਵਧੀਆ ਮਸਲਿਆਂ ਤੇ ਸੀ, ਜਿਸ ਦੇ ਵਿੱਚ ਨੰਗੇਜ਼ਪਨ ਨਹੀਂ ਸੀ, ਉਸ ਨੂੰ ਤਾਂ ਦੋ ਲੱਖ ਵਿਊ ਆਏ, ਤੇ ਜਦੋਂ ਮੈਂ ਇੱਕ ਗਾਣਾ ਇਦਾਂ ਦਾ ਕੀਤਾ ਜਿਹਦੇ ਵਿੱਚ ਥੋੜੀਆਂ ਜਿਹੀਆਂ ਥੋੜਾ ਜਿਸਮ ਦਿਖਾਇਆ ਸੀ ਉਸਨੇ, ਤਾਂ ਉਸ ਨੂੰ ਦਸ ਮਿਲੀਅਨ ਲੋਕਾਂ ਨੇ ਦੇਖਿਆ, ਯਾਨੀ ਕਿ ਇੱਕ ਕਰੋੜ ਬੰਦਾ ਉਹਨੂੰ ਦੇਖ ਗਿਆ। ਤਾਂ ਇਹਨੂੰ ਕਿਵੇਂ ਦੇਖਦੇ ਹੋ?
ਬਈ ਯਾਰ
ਉਹ ਦੇਖਣ ਵਾਲੇ ਵੀ ਤਾਂ ਆਪਣੇ ਹੀ ਹੋਣਗੇ, ਪੰਜਾਬੀ ਹੀ ਹੋਣਗੇ।
ਕੋਈ ਵੀ ਕਹਿ, ਪੰਜਾਬੀ ਵੀ ਕਹਿ ਸਕਦੇ, ਮਿਕਸ ਕਹਿ ਸਕਦੇ ਆ, ਤੇ ਉਹਦਾ ਵੀ ਬਹੁਤ ਗਲਤ, ਉਹਦੀ ਵੀਡੀਓ ਦੇਖ ਲਓ ਇੰਸਟਾ ਤੇ ਯਾਰ ਬਾਈ, ਹਰ ਟਾਈਮ ਕਦੇ ਕੱਪੜਾ ਤਾਂ ਉਹਨੇ ਕਦੇ ਪਾਇਆ ਹੀ ਨਹੀਂ।
ਹੂੰ
ਆ ਦੋ ਤਿੰਨ ਦਿਨ ਹੋ ਗਏ ਟੀ-ਸ਼ਰਟ ਦੇਖੀ ਮੈਂ, ਮੇਰੇ ਹਿਸਾਬ ਨਾਲ ਵੀਡੀਓ ਕਹਿੰਦੇ ਮੈਨੂੰ ਥ੍ਰੈਟ ਕਰਦੇ ਪਏ ਅੰਮ੍ਰਿਤਪਾਲ ਮਹਿਰੋਂ, ਬੰਦੇ ਥ੍ਰੈਟ ਦਿੰਦੇ ਆ।
ਹੂੰ
ਤੇ ਯਾਰ ਮੈਂ ਕਹਿੰਦਾ ਇਹ ਕੁੜੀਆਂ ਵੀ ਗਲਤ ਨੇ ਕਿਤੇ ਨਾ ਕਿਤੇ।
ਤੁਹਾਨੂੰ ਲੱਗਦਾ ਇਸੇ ਡਰ ਨੇ ਟੀ-ਸ਼ਰਟ ਪਵਾਤੀ? ਅੰਮ੍ਰਿਤਪਾਲ ਮਹਿਰੋਂ ਹਲੇ ਵੀ ਫਰਾਰ ਹੈ, ਪ੍ਰੈਸ਼ਰ ਪਰਿਵਾਰ ਤੇ ਪਾਇਆ ਜਾ ਰਿਹਾ, ਜਿਵੇਂ ਦੱਸਿਆ ਕਿ ਉਹਦੀ ਭੈਣ ਤੇ ਉਹਦੇ ਪਿਤਾ ਅਰੈਸਟ ਹੋਏ ਨੇ। ਤੇ ਜੇ ਇਸ ਤੋਂ ਬਾਅਦ ਅੰਮ੍ਰਿਤਪਾਲ ਕੋਈ ਹੋਰ ਕਾਰਵਾਈ ਪਾ ਦਿੰਦਾ, ਤੁਹਾਨੂੰ ਲੱਗਦਾ ਇਹਦਾ ਕੀ ਸੁਨੇਹਾ ਜਾਊਗਾ ਫਿਰ? ਹੋਰ ਬਹੁਤ ਸਾਰੇ ਨਿਹੰਗ ਸਿੰਘ ਨੇ, ਬਹੁਤ ਸਾਰੇ ਨੌਜਵਾਨ ਨੇ ਸੋਸ਼ਲ ਮੀਡੀਆ ਉੱਤੇ, ਕਿ ਉਹਨਾਂ ਤਾਈਂ ਵੀ ਇਹੀ ਸੁਨੇਹਾ ਪੁੱਜੇਗਾ ਕਿ ਕਾਨੂੰਨ ਆਪਦੇ ਹੱਥ ਚ ਲਓ, ਮਰਡਰ ਕਰੋ, ਇਹੀ ਸਭ ਕੁਝ ਠੀਕ ਆ ਫਿਰ ਤਾਂ?
ਯਾਰ ਉਹ ਤਰੀਕਾ ਬਹੁਤ ਗਲਤ ਹੈ। ਆਪਣੇ ਆਪ ਨੂੰ ਜੇ ਤੂੰ ਮਰਦ ਸਮਝਦਾ ਨਾ, ਤਾਂ ਕਿਸੇ ਆਪਣੇ ਹਾਣ ਦੇ ਬਰਾਬਰ ਨਾਲ ਪੰਗਾ ਲਵੇ ਉਹ।
ਹੂੰ
ਤੇ ਇੰਸਟਾ ਤੇ ਤੂੰ ਵੀਡੀਓ ਪਾ ਦਿੰਦਾ ਕਿ ਮੈਂ ਇਹਦਾ ਵੀ ਸੋਧਾ ਲਾਣਾ, ਇਹਦਾ ਵੀ ਸੋਧਾ ਲਾਣਾ। ਯਾਰ ਸੋਧਾ ਤੂੰ ਪਹਿਲਾਂ ਉੱਥੇ ਜਾ ਕੇ ਦੇਖ ਲੈ, ਤੂੰ ਯੂਨੀਵਰਸਿਟੀ ਦੇ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਜਲੰਧਰ, ਉੱਥੇ ਦੇਖ ਲੈ ਯਾਰ ਜਾ ਕੇ, ਉਹਨਾਂ ਨੂੰ ਬੰਦ ਕਰ ਲੈ,
ਹੂੰ ਹੋਰ ਬਹੁਤ ਸਾਰੇ ਮਸਲੇ ਨੇ, ਨਸ਼ਾ ਹੈ ਪੰਜਾਬ ਦੇ ਵਿੱਚ, ਹਰ ਪਿੰਡ ਪਿੰਡ ਦੇ ਵਿੱਚ ਨਸ਼ਾ ਵਿਕਦਾ।
ਨਸ਼ਾ ਖਤਮ ਕਰ ਲੈ ਯਾਰ, ਨਸ਼ਾ ਬੰਦ ਕਰ ਲੈ। ਮਤਲਬ ਤੂੰ ਟਾਰਗੇਟ ਤੋਂ ਤੂੰ ਜਾਨ ਤੇ ਮਾਰ ਦੂੰਗਾ ਬੰਦੇ ਨੂੰ, ਕਿੱਡਾ ਕੁ ਵੱਡਾ ਮਰਦ ਹੈ ਬਈ ਯਾਰ।
ਹੂੰ
ਮੈਂ ਨਹੀਂ ਤਾਂ ਮੈਂ ਤਾਂ ਮੈਂ ਬੰਦਾ ਨਹੀਂ ਸਮਝਦਾ ਉਸ ਚੀਜ਼ ਨੂੰ।
ਹੂੰ
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਸਿਖਾਇਆ ਸੀ ਬਈ ਕਿ ਬੰਦੇ ਨੂੰ ਜਾਨ ਤੋਂ ਮਾਰ ਦੋ? ਅੱਜ ਤੱਕ ਦੇਖਿਆ ਸਾਡੇ ਸਿੱਖੀ ਪ੍ਰਚਾਰ ਚ ਕਿ ਬੰਦੇ ਨੂੰ ਜਾਨ ਤੋਂ ਮਾਰ ਜੋ ਦੇਖਿਆ ਕਦੇ? ਕਿਸੇ ਨਾਲ ਗਲਤ ਕੀਤਾ, ਧੱਕਾ ਕੀਤਾ ਕਦੇ? ਗੁਰੂ ਨਾਨਕ ਬਾਬਾ ਜੀ ਨੇ ਸਾਡੇ ਨੇ ਕੀ ਸਿਖਾਇਆ? ਇਹ ਤਾਂ ਯਾਰ ਤਰੀਕਾ ਹੀ ਗਲਤ ਹੈ। ਹਰ ਇੱਕ ਬੰਦੇ ਨੂੰ ਕ੍ਰਿਮੀਨਲ ਬਣਾਉਣਾ ਚਾਹੁੰਦੇ ਨੇ ਇਹ ਲੋਕ।
ਹੂੰ
ਵੀਡੀਓ ਦੇਖ ਕੇ ਕੀ ਸਿੱਖਣਗੇ ਇਹਨਾਂ ਤੋਂ?
ਬਹੁਤ ਸਾਰੇ ਲੋਕ ਇਹਨਾਂ ਨੂੰ, ਕੋਈ ਕਹਿ ਰਿਹਾ ਹੈ ਕੌਮ ਦਾ ਯੋਧਾ, ਅਜਿਹੇ ਪੋਸਟਰ ਬਣ ਰਹੇ ਨੇ, ਕੋਈ ਫੋਟੋਆਂ ਪਾ ਰਿਹਾ, ਕਿਵੇਂ ਦੇਖਦੇ ਹੋ?
ਬਾਈ ਇਹ ਯੋਧਾ ਯਾਰ, ਤੁਸੀਂ ਦੱਸੋ ਯਾਰ ਕਿਹੜੀ ਗੱਲ ਕਰਦੇ ਹੋ ਬਾਈ ਯਾਰ, ਯੋਧਾ ਹੈ ਕੋਈ?
ਹੂੰ
ਯੋਧਾ ਤਾਂ ਸਾਡਾ ਇੱਕ ਪੰਜਾਬ 'ਚ ਇੱਕੋ ਪੈਦਾ, ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਕਰਤਾਰ ਸਿੰਘ ਸਰਾਭਾ, ਇਹ ਯੋਧੇ ਹੋਏ ਨੇ।
ਹੂੰ
ਉਸ ਤੋਂ ਬਾਅਦ ਦੱਸੋ ਕਿਹੜਾ ਯੋਧਾ ਹੋਇਆ? ਮੈਂ ਯੋਧਾ ਨਹੀਂ ਸਮਝਦਾ।
ਪਰ ਉਹ ਕਹਿੰਦੇ ਨਾ ਕਿ ਕਤਲ ਉਹਨਾਂ ਨੇ ਕੀਤਾ, ਹੁਣ ਜੇਲ੍ਹ ਜਾਊਗਾ, ਕੁਰਬਾਨੀ ਆ ਵੀ ਇੱਕ ਤਰੀਕੇ।
ਵਧੀਆ, ਮੈਂ ਕਹਿੰਦਾ ਜੇਲ੍ਹ ਜਾਵੇ, ਜੇਲ੍ਹ 'ਚ ਵੀ ਯਾਰ ਕਹਿੰਦੇ ਦੋ ਸਾਲ ਬਾਅਦ ਜ਼ਮਾਨਤ ਹੋ ਜੂ, ਕੀ ਹੋਊਗਾ ਇਹਦਾ? ਜੇਲ੍ਹ 'ਚ ਵੀ ਦੋ ਦੋ ਸਾਲ ਢਾਈ ਸਾਲ ਲਾ ਕੇ ਵਾਪਸ ਆ ਜਾਣਗੇ, ਇਹ ਚਾਰ ਸਾਲ ਬਾਅਦ ਬਰੀ ਹੋ ਜਾਏਗਾ। ਜਿਹੜੇ ਯੋਧੇ ਦੀ ਗੱਲ ਕਰਦੇ ਸਾਡੇ ਪੰਜਾਬ ਦੇ ਕੋਈ ਵੀ ਸੋਸ਼ਲ ਮੀਡੀਆ ਤੇ, ਸਾਡੇ ਜਿਹੜੇ ਯੋਧੇ ਆ ਨਾ, ਉਹ ਕਦੇ ਔਰਤ ਤੇ ਹੱਥ ਨਹੀਂ ਚੱਕਦੇ, ਕਦੇ ਵੀ ਹੱਥ ਨਹੀਂ ਚੱਕਦੇ।
ਜੀ। ਹੂੰ
ਮਤਲਬ ਗੱਲ ਤਾਂ ਹੈ ਕਿ ਔਰਤ ਦੇ ਹੱਥ ਚੱਕੋਗੇ ਬੇਵਕੂਫ ਹੈ, ਮਤਲਬ ਪਾਗਲ ਲੋਕ ਨੇ ਜਿਹੜੇ ਔਰਤ ਦੇ ਹੱਥ ਚੱਕਦੇ ਨੇ ਜਾਂ ਉਹਨੂੰ ਜਾਨ ਤੋਂ ਮਾਰਦੇ ਨੇ।
ਤੁਹਾਨੂੰ ਲੱਗਦਾ ਹੈ ਜਿਵੇਂ ਇੱਕ ਬੀਬੀ ਦਾ ਕਤਲ ਕੀਤਾ ਗਿਆ, ਜਨਾਨੀਆਂ ਮਾਰਨ ਵਾਲਾ ਸਿੱਖ ਸਿੱਖਾਂ ਦਾ ਯੋਧਾ ਨਹੀਂ ਹੋ ਸਕਦਾ?
ਬਈ ਕਦੇ ਵੀ ਨਹੀਂ ਹੋ ਸਕਦਾ। ਕੌਣ ਕੌਣ ਕਹਿੰਦਾ ਯੋਧਾ? ਮੈਂ ਤਾਂ ਦੇਖਿਆ ਨਹੀਂ ਕੋਈ ਕਹਿੰਦਾ ਕੋਈ।
ਸੋਸ਼ਲ ਮੀਡੀਆ ਤੇ ਬਹੁਤ ਸਾਰੇ ਨੇ ਫਾਲੋਅਰਸ।
ਉਹ ਯਾਰ ਕਈ ਇਦਾਂ ਦਾ ਬਥੇਰੇ ਨੇ ਬਈ ਯਾਰ। ਆਹ ਹੁਣੇ ਵੀਡੀਓ 'ਚ ਘੱਟੋ ਘੱਟ ਤਾਂ ਸੌ ਜਣੇ ਤਾਂ ਗਾਲਾਂ ਕੱਢਣ ਵਾਲੇ ਹੋਣਗੇ, ਸੌ ਬੰਦੇ ਤਾਂ ਗਾਲਾਂ ਕੱਢਣ ਵਾਲੇ, ਪੰਜਾਹ ਬੰਦੇ ਹੋਣਗੇ ਕਿ ਯਾਰ ਵਧੀਆ ਬੋਲਿਆ ਬਈ।
ਹੂੰ
ਪਰ ਇਹਨੂੰ ਯੋਧਾ ਨਾ ਕੋਈ ਯਾਰ, ਇੱਕ ਔਰਤ ਤੇ ਇਹਨੇ ਹੱਥ ਚੱਕਿਆ, ਇੱਕ ਜਨਾਨੀ ਦੇ ਹੱਥ ਚੱਕਿਆ, ਉਹਨੂੰ ਜਾਨ ਤੋਂ ਮਾਰ ਦਿੱਤਾ, ਕਿੱਡਾ ਕੁ ਵੱਡਾ ਯੋਧਾ ਹੋ ਸਕਦਾ ਯਾਰ?
ਹੂੰ
ਯਾਰ ਹੋਰ ਖਤਮ ਖਤਮ ਕਰ ਲੈ ਬੰਦਿਆਂ ਨੂੰ ਯਾਰ।
ਤੁਹਾਨੂੰ ਲੱਗਦਾ ਇਹ ਜਿਹੜੀ ਪੂਰੀ ਕਾਰਵਾਈ ਪਾਈ ਗਈ, ਇਹ ਇਸ ਨੇ ਛਵੀ ਖਰਾਬ ਕੀਤੀ ਆ ਸਿੱਖਾਂ ਦੀ ਵੀ, ਨਿਹੰਗ ਸਿੰਘਾਂ ਦੀ ਵੀ, ਕਿ ਇਹ ਤਾਂ ਕਾਤਲ ਹੁੰਦੇ ਨੇ? ਨੈਸ਼ਨਲ ਮੀਡੀਆ ਬਹੁਤ ਸਾਰਾ ਕੁਝ ਕਹਿ ਰਿਹਾ, ਨੈਸ਼ਨਲ ਮੀਡੀਆ ਇੱਕ ਸਿੱਖ ਆਤੰਕਵਾਦ ਵਜੋਂ ਇਸ ਨੂੰ ਪੇਸ਼ ਕਰ ਰਿਹਾ ਕਿ ਅਰਾਜਕਤਾ ਆ ਗਈ ਹੈ ਪੰਜਾਬ 'ਚ।
ਸਿੱਖਾਂ ਦਾ ਨਾਮ ਉੱਚਾ ਹੋਣਾ ਚਾਹੀਦਾ, ਇਹ ਨੀਵਾਂ ਕਰ ਰਿਹਾ। ਤਰੀਕਾ ਹੀ ਬਹੁਤ ਗਲਤ ਹੈ ਬਈ ਯਾਰ। ਪ੍ਰਸ਼ਾਸਨ ਬੈਠਾ, ਇੰਟੈਲੀਜੈਂਸ ਬੈਠੀ, ਸੀਆਈਡੀ ਬੈਠੀ, ਆਈਬੀ ਬੈਠੀ, ਉਹਨਾਂ ਨੂੰ ਜਾ ਕੇ ਦੱਸੋ ਬਾਈ ਦੁੱਖ ਤਕਲੀਫ ਕੀ ਹੈ।
ਹੂੰ।
ਇਹ ਕੌਣ ਹੈ ਮਾਰਨ ਵਾਲਾ ਬਾਈ? ਹਰ ਕਿਸੇ ਬੰਦੇ ਨੂੰ ਹਰ ਕਿਸੇ ਬੰਦੇ ਨੂੰ ਥ੍ਰੈਟ ਦਿੰਦਾ ਯਾਰ। ਇਹ ਤੋਂ ਮਾਫੀਆ ਨਾ ਮੰਗੋ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਇਹਨੂੰ ਬੰਦੇ ਨੂੰ ਮਾਫੀਆ ਨਾ ਮੰਗਣ ਦੀ ਲੋੜ ਨਹੀਂ। ਤੁਸੀਂ ਮਾਫੀ ਮੰਗਣੀ ਅਕਾਲ ਤਖਤ ਤਖਤ ਚਲੇ ਜਾਓ, ਦਰਬਾਰ ਸਾਹਿਬ ਤੋਂ ਜਾ ਕੇ ਮਾਫੀ ਮੰਗ ਲਓ, ਉਹ ਉੱਥੇ ਸਿਰ ਝੁਕਾ ਲਓ, ਪਰ ਇਹਦੇ ਬੰਦੇ ਤੋਂ ਮਾਫੀ ਕਾਹਤੋਂ ਮੰਗਣੀ ਹੈ?
ਹੂੰ। ਉਹ ਡਰਾ ਰਿਹਾ ਨਾ, ਚੌਵੀ ਘੰਟੇ ਦਾ ਅਲਟੀਮੇਟਮ ਦੇ ਰਿਹਾ ਕਿ ਮੈਂ ਬੰਦਾ ਮਾਰ ਦਿਆਂਗਾ, ਮੈਂ ਚੌਵੀ ਘੰਟੇ 'ਚ ਮੇਰੇ ਤੋਂ ਮਾਫੀ ਮੰਗੋ।
ਉਹ ਨਹੀਂ ਨਹੀਂ ਬਾਈ, ਡਰਨ ਦੀ ਲੋੜ ਨਹੀਂ ਯਾਰ, ਪ੍ਰਸ਼ਾਸਨ ਬੈਠਾ ਹੀ ਹੈ, ਕੀ ਕਰੇਗਾ, ਕੀ ਕਰ ਲੂਗਾ, ਕਿੱਥੇ ਜਾਣਗੇ, ਭੱਜ ਕਿੱਥੇ ਜਾਊਗਾ, ਕਿਤੇ ਨਾ ਕਿਤੇ ਫਿਰ ਫੜਿਆ ਜਾਊਗਾ ਉਹ, ਫਿਰ ਕੀ ਕਰੂਗਾ?
ਹੂੰ। ਜੀ।
ਬੜੇ ਬੜੇ ਰਾਜੇ ਮਹਾਰਾਜੇ ਤੁਰ ਗਏ ਨੇ ਤਾਂ ਫਿਰ ਫੇਰ ਕਿਹੜੇ ਭਾਗ ਦੀ ਮੂਲੀ? ਮੈਂ ਨਹੀਂ ਮੰਨਦਾ ਕਿ ਇਹ ਯੋਧਾ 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 ਕੋਈ ਨਹੀਂ ਹੈ ਬਾਈ ਇਹ।
ਹੂੰ। ਜਿਵੇਂ ਤੁਸੀਂ ਕਿਹਾ ਕਿ ਇਹ ਕੌਣ ਹੁੰਦਾ ਸਜ਼ਾ ਦੇਣ ਵਾਲਾ, ਉਹ ਕਹਿੰਦਾ ਨਾ ਕਿ ਮੈਂ ਮੈਨੂੰ ਕੋਈ ਪੁਲਿਸ ਦੀ ਜਾਂ ਕੋਰਟ ਦੀ ਇਜਾਜ਼ਤ ਨਹੀਂ ਚਾਹੀਦੀ, ਮੇਰੇ ਕੋਲ ਗੁਰੂ ਗੋਬਿੰਦ ਸਿੰਘ ਜੀ ਦਾ ਲਾਇਸੈਂਸ ਹੈ, ਮੈਂ ਤਾਂ ਇਦਾਂ ਹੀ ਕਰਦਾ। ਅੱਗੇ ਬਹੁਤ ਸਾਰੇ ਮਾਮਲਿਆਂ 'ਚ ਉਹਨੇ ਇਹ ਗੱਲ ਆਖੀ ਹੈ ਸੋਸ਼ਲ ਮੀਡੀਆ
ਬਾਈ ਇਹ ਝੂਠ ਬੋਲਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਦਾਂ ਦੇ ਬੰਦੇ ਨੂੰ ਲਾਇਸੈਂਸ ਦੇਣੇ ਆ?
ਹੂੰ।
ਕਿਹੜਾ ਲਾਇਸੈਂਸ ਹੈ ਇਹਦੇ ਕੋਲ?
ਹੂੰ ਬਾਣੇ ਦੀ ਗੱਲ ਕਰਦਾ ਨਾ ਕਿ ਮੈਂ ਨਿਹੰਗ ਸਿੰਘ ਬਣ ਗਿਆ।
ਨਹੀਂ ਨਹੀਂ ਬਾਈ ਯਾਰ, ਨਿਹੰਗ ਸਿੰਘ ਕਿੰਨੇ ਸਿਆਣੇ ਨਿਹੰਗ ਸਿੰਘ ਨੇ ਜਿਹੜੇ ਬਿਲਕੁਲ ਸਾਇਲੈਂਟ ਬੈਠੇ ਨੇ, ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਨੇ, ਬਹੁਤ ਨਿਹੰਗ ਸਿੰਘ ਨੇ।
ਹੂੰ।
ਰਾਜਾ ਰਾਮ ਸਿੰਘ ਜੀ ਜੋ ਕਿ ਧਰਨੇ ਤੇ ਬੈਠੇ ਨੇ, ਕਿੰਨੇ ਦਿਨ ਹੋ ਗਏ ਬੈਠੇ ਨੇ ਉਹਨਾਂ ਨੂੰ, ਘੱਟੋ ਘੱਟ ਸਾਲ ਹੋ ਗਿਆ ਉਹਨਾਂ ਬੈਠੇ ਨੂੰ, ਉਹ ਮੋਹਾਲੀ ਧਰਨੇ ਤੇ ਬੈਠੇ ਨੇ, ਕਿੰਨੇ ਵਧੀਆ ਛਵੀ ਉਹਨਾਂ ਦੀ।
ਜੀ।
ਕੀਤਾ ਅੱਜ ਤੱਕ ਕੋਈ ਇਹਨਾਂ ਨੇ ਗਲਤ ਕੰਮ? ਮੈਂ ਨਹੀਂ ਮੰਨਦਾ ਕਦੇ ਕੀਤਾ ਹੋਊਗਾ। ਹਰੀਆਂ ਵੇਲ ਵਾਲੇ ਉਹ ਦੇਖ ਲਓ, ਹੁਸ਼ਿਆਰਪੁਰ ਦੀ ਗੱਲ ਕਰੀਏ ਨਾ ਹੈ ਉਹਨਾਂ ਦਾ ਬਾਈ।
ਜੀ।
ਇਹ ਤਾਂ ਕੱਲ ਦਾ ਛੋਕਰਾ ਯਾਰ, ਤੇਈ ਚੌਵੀ ਸਾਲ ਦਾ ਹੋਊਗਾ, ਪੱਚੀ ਸਾਲ ਦਾ ਹੋਊਗਾ, ਇਹ ਤੇ ਉੱਪਰ ਤਾਂ ਨਹੀਂ ਹੋ ਸਕਦਾ।
ਹੂੰ। ਜੀ ਬਈ, ਬਹੁਤ ਸਾਰੇ ਲੋਕ ਇਹ ਵੀ ਟਾਰਗੇਟ ਕਰ ਰਹੇ ਆ ਇਹ ਚੀਜ਼ ਨੂੰ ਕਿ ਪਹਿਲਾਂ ਮੁਸਲਮ ਸੀ, ਮੁਸਲਮ ਪਰਿਵਾਰ ਚ ਆਉਂਦਾ ਤੇ ਬਾਅਦ ਦੇ ਵਿੱਚ ਸਿੰਘ ਸਜਿਆ, ਕੋਈ ਕਹਿ ਰਿਹਾ ਸਟੇਟ ਦਾ ਬੰਦਾ, ਇਹੋ ਜਿਹੀਆਂ ਗੱਲਾਂ ਵੀ ਹੋ ਰਹੀਆਂ।
ਸ਼ਾਇਦ ਇਹ ਮੁਸਲਿਮ ਕਾਸਟ ਨੂੰ ਬਿਲੋਂਗ ਕਰਦਾ।
ਜੀ।
ਮੈਂ ਕਹਿੰਦਾ ਸਾਲ ਹੋਇਆ ਹੋਊਗਾ, ਦੋ ਸਾਲ ਹੋਇਆ ਹੋਊਗਾ ਇਹਨੂੰ ਸਿੱਖੀ ਦਾ ਪ੍ਰਚਾਰ ਕਰਦੇ ਨੂੰ।
ਹੂੰ।
ਦੂਜਾ ਇਹ ਆਪਣੇ ਧਰਮ ਦਾ ਨਹੀਂ, ਸਾਡਾ ਕਿੱਥੋਂ ਹੋ ਜਾਊਗਾ?
ਜੀ।
ਜਦੋਂ ਆਪਣੇ ਧਰਮ ਦਾ ਹੀ ਨਹੀਂ ਹੋਇਆ ਤੇ ਦੂਜੇ ਧਰਮ ਦਾ ਕਿੱਥੋਂ ਹੋ ਜਾਊਗਾ ਬਾਈ?
ਪਰ ਉਹ ਕਹਿੰਦੇ ਨਾ ਹੁਣ ਮੈਂ ਬਾਣਾ ਪਾਇਆ, ਮੇਰੇ ਕੋਲ ਲਾਇਸੈਂਸ ਆ ਗਿਆ, ਗੁਰੂ ਗੋਬਿੰਦ ਸਿੰਘ ਜੀ ਦਾ ਲਾਇਸੈਂਸ।
ਬਾਈ ਜੇ ਝੂਠ ਹੈ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਬਦਨਾਮ ਕਰਨ ਦੇ ਤੁਲਿਆ, ਉਹਨਾਂ ਨੂੰ ਤਾਂ ਬਖਸ਼ ਦੇ। ਉਹਨਾਂ ਨੇ ਐਡੀ ਵੱਡੀ ਕੁਰਬਾਨੀ ਦਿੱਤੀ ਸਾਡੇ ਲਈ, ਪਰਿਵਾਰ ਵਾਰਤੇ ਨੇ, ਉਹਨਾਂ ਨੂੰ ਕਿਉਂ ਬਦਨਾਮ ਕਰਨ ਲੱਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਾਹਤੋਂ ਨਾ ਬਦਨਾਮ ਕਰਦਾ ਆ?
ਹੂੰ।
ਉਹਨਾਂ ਦੇ ਤਾਂ ਜੁੱਤੀ ਦੇ ਬਰਾਬਰ ਵੀ ਨਹੀਂ ਬਈ, ਉਹਨਾਂ ਦੇ ਪਰਛਾਵੇਂ ਤੱਕ ਨਹੀਂ, ਪਰਛਾਵੇਂ ਦੇ ਬਰਾਬਰ ਵੀ ਨਹੀਂ ਕਹਿ ਸਕਦਾ। ਪਰ ਸਾਡੇ ਗੁਰੂਆਂ ਮਹਾਰਾਜ ਨੇ ਇਦਾਂ ਦਾ ਕੋਈ ਕੰਮ ਨਹੀਂ ਕੀਤਾ।
ਜੀ ਬਿਲਕੁਲ। ਤਾਂ ਇਹ ਸੀ ਬਾਈ ਸਿਮਰਨਜੀਤ ਸਿੰਘ ਜੀ, ਤੁਸੀਂ ਬਹੁਤ ਸਾਰੀਆਂ ਗੱਲਾਂ ਉੱਤੇ ਅਸੀਂ ਚਰਚਾ ਕੀਤੀ। ਉਹਨਾਂ ਦਾ ਕਹਿਣਾ ਕਿ ਜੇਕਰ ਮਹਿਰੋਂ ਦੇ ਪਰਿਵਾਰ ਨੂੰ ਚੁੱਕਿਆ ਗਿਆ ਤਾਂ ਉਹ ਬਹੁਤ ਗਲਤ ਕਾਰਵਾਈ ਹੈ, ਉਹਨਾਂ ਦਾ ਕੋਈ ਕਸੂਰ ਨਹੀਂ, ਦਬਾਅ ਬਣਾਉਣ ਵਾਸਤੇ ਅਜਿਹੀਆਂ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ। ਤੇ ਦੂਜੀ ਗੱਲ, ਅੰਮ੍ਰਿਤਪਾਲ ਮਹਿਰੋਂ ਨੂੰ ਕੋਈ ਮਰਦ ਨਹੀਂ ਟੱਕਰਿਆ, ਇਹਨਾਂ ਦਾ ਕਹਿਣਾ ਕਿ ਉਹ ਜਨਾਨੀਆਂ ਉੱਤੇ ਵਾਰ ਕਰਦਾ ਹੈ, ਅਜਿਹੇ ਸਿੱਖ ਕਦੇ ਵੀ ਯੋਧੇ ਨਹੀਂ ਹੋਏ ਤੇ ਇਹ ਤਾਂ ਆਪਣੇ ਧਰਮ ਨੂੰ ਛੱਡ ਕੇ ਦੂਜੇ ਧਰਮ 'ਚ ਆਇਆ ਤੇ ਇਹ ਹੁਣ ਕਤਲੋ ਕਰਤ ਕਰਨ ਲੱਗ ਪਿਆ, ਸੁਨੇਹਾ ਕੀ ਜਾਂਦਾ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣੇ ਵਿਚਾਰ ਰੱਖ ਸਕਦੇ ਹੋ। Punjab Uncut ਟੀਵੀ ਦੇਖਦੇ ਰਹੋ। ਧੰਨਵਾਦ, ਧੰਨਵਾਦ ਬਾਈ।